ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ ਕਿ ਸਿੱਖਿਆ ਐਡੀ ਮਿਲਦੀ ਹੈ ਕਿ ਉਹ ਤੋਂ ਬਾਅਦ ਐਸੇ ਤਰੀਕੇ ਨਾਲ ਪੰਜਾਬ 'ਚ ਬਹੁਤ ਹੋਇਆ ਤਾਂ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਐਸਾ ਉੱਠਿਆ ਪੰਜਾਬ ਕਿ ਸੋਚ ਹੀ ਨਹੀਂ ਸਕਦੇ ਸੀਗੇ। ਲੋਕ ਕਹਿੰਦੇ, ਅੱਛਾ ਯਾਰ, ਪੰਜਾਬ ਦੁਬਾਰੇ ਉੱਠ ਖੜੂਗਾ। ਨਹੀਂ, ਕੋਈ ਸੂਬਾ ਇੰਨੀਆਂ ਕਸ਼ਟ, ਇੰਨੀਆਂ ਮੁਸੀਬਤਾਂ, ਕਸ਼ਟਾਂ ਝੱਲ ਕੇ ਨਹੀਂ ਉੱਠ ਸਕਦਾ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ, ਤਾਂ ਫਿਰ ਹਿਮਾਚਲ 'ਚ ਭਗਵੰਤ ਮਾਨ ਗਿਆ, ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਬ- ਬ- ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ? ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ। ਆਇਆ ਤਾਂ ਮਤਲਬ ਲਗਭਗ ਉਨਾ ਹੀ ਹੈ। ਫਿਰ ਫਿਰ ਉੱਥੇ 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 ਕਿਉਂ ਨਹੀਂ ਫਿਰ ਕੋਈ ਹੈਗਾ ਸੀਗਾ? ਉੱਥੇ ਕਿਹਨੇ ਗੇਟ ਖੋਲ੍ਹਿਆ? ਸੋ ਕੁਦਰਤੀ ਵਹਾਅ ਇੱਧਰ ਨੂੰ ਜਾਊਗਾ ਹੀ ਹੁਣ, ਐ ਤਾਹਾਂ ਨੂੰ ਕਿਵੇਂ ਚਾੜਦੀ? ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ, ਯਾਨੀ ਕਿ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਉਹਨਾਂ ਦੇ ਨੰਬਰ ਨੰਬਰ ਚਲੋ ਹੋਣਗੇ ਥੋੜੇ ਬਹੁਤ, ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ ਤਾਂ ਕਿ ਦੇਖੋ, ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ। ਇਹ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ, ਤਾਂ ਫਿਰ ਹਿਮਾਚਲ ਚ ਭਗਵੰਤ ਮਾਨ ਗਿਆ, ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਬ- ਬ- ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ? ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ। ਆਇਆ ਤਾਂ ਮਤਲਬ ਲਗਭਗ ਉਨਾ ਹੀ ਹੈ। ਫਿਰ ਫਿਰ ਉੱਥੇ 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 ਕਿਉਂ ਨਹੀਂ ਫਿਰ ਕੋਈ ਹੈਗਾ ਸੀਗਾ? ਉੱਥੇ ਕਿਹਨੇ ਗੇਟ ਖੋਲ੍ਹਿਆ? ਸੋ ਕੁਦਰਤੀ ਵਹਾਅ ਇੱਧਰ ਨੂੰ ਜਾਊਗਾ ਹੀ ਹੁਣ, ਐ ਤਾਹਾਂ ਨੂੰ ਕਿਵੇਂ ਚਾੜਦੀ? ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ ਕਿ ਸਿੱਖਿਆ ਐਡੀ ਮਿਲਦੀ ਹੈ ਕਿ ਉਹ ਤੋਂ ਬਾਅਦ ਐਸੇ ਤਰੀਕੇ ਨਾਲ ਪੰਜਾਬ 'ਚ ਬਹੁਤ ਹੋਇਆ ਇਦਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਐਸਾ ਉੱਠਿਆ ਪੰਜਾਬ ਕਿ ਸੋਚ ਹੀ ਨਹੀਂ ਸਕਦੇ ਸੀਗੇ। ਲੋਕ ਕਹਿੰਦੇ, ਅੱਛਾ ਯਾਰ, ਪੰਜਾਬ ਦੁਬਾਰੇ ਉੱਠ ਖੜੂਗਾ। ਨਹੀਂ, ਕੋਈ ਸੂਬਾ ਇੰਨੀਆਂ ਕਸ਼ਟ, ਇੰਨੀਆਂ ਮੁਸੀਬਤਾਂ, ਕਸ਼ਟਾਂ ਝੱਲ ਕੇ ਨਹੀਂ ਉੱਠ ਸਕਦਾ। ਅਸੀਂ ਫੇਰ ਉੱਠ ਖੜਦੇ ਹਾਂ। ਅਸੀਂ ਡਿੱਗ ਕੇ ਉੱਠਣਾ ਜਾਣਦੇ ਹਾਂ। ਰੀਚਾਰਜਿੰਗ ਪੁਆਇੰਟਾਂ ਦੀ ਗੱਲ ਚੱਲੀ ਹੈ, ਬਿਲਕੁਲ ਬਣਾਵਾਂਗੇ। ਅਸੀਂ ਤਾਂ ਜਿਹੜਾ ਚੈਨਲਾਈਜ਼ ਕੀਤਾ, ਇੱਕੀ ਪਰਸੈਂਟ ਤੋਂ ਪੈਂਹਠ ਪਰਸੈਂਟ ਤੇ ਆ ਗਏ, ਹੁਣ ਅਸੀਂ ਅੱਗੇ ਨੱਬੇ ਸੌ ਵੱਲ ਜਾਵਾਂਗੇ। ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ ਛੱਬੀ ਤੋਂ ਤੇਤੀ ਪਰਸੈਂਟ ਦਾ ਜੇ ਨੁਕਸਾਨ ਹੋਇਆ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਸੌ ਪਰਸੈਂਟ ਛੱਬੀ ਤੋਂ ਤੇਤੀ ਚ, ਯਾਨੀ ਕਿ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਉਹਨਾਂ ਦੇ ਨੰਬਰ ਨੰਬਰ ਚਲੋ ਹੋਣਗੇ ਥੋੜੇ ਬਹੁਤ, ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ ਤਾਂ ਕਿ ਦੇਖੋ, ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ। ਤਾਂ ਅਠਾਰਾਂ ਸੌ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਉਹਨਾਂ ਦਾ ਜਾਊਗਾ ਜੀ। ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ, ਜਿੱਥੇ ਪਹਿਲਾਂ ਹੀ ਪਾਣੀ ਸੀਗਾ, ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ, ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ, ਸਾਢੇ ਚਾਰ ਕਰੋੜ ਰੁਪਈਆ ਅਸੀਂ ਮੁੱਖ ਮੰਤਰੀ ਰਿਲੀਫ ਫੰਡ ਚੋਂ ਆਲਰੇਡੀ ਜਾਰੀ ਕਰ ਚੁੱਕੇ ਹਾਂ ਜੀ, ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਬੀਜਦੀ ਹੈ। ਬਾਕੀ ਜਿਵੇਂ ਰਾਣਾ ਗੁਰਜੀਤ ਜੀ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਆਪਾਂ ਹੈਲਪ ਲੈ ਸਕਦੇ ਹਾਂ ਕਿ ਜੇ ਆਈਐਮਡੀ ਜਿਹੜੀ ਹੈ ਉਹ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ। ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ, ਆਈਆਈਟੀ ਬੈਂਗਲੌਰ ਹੈ ਜੀ, ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ, ਅਸੀਂ ਉਹਨਾਂ ਤੋਂ ਮਦਦ ਲੈ ਰਹੇ ਹਾਂ ਫਿਊਚਰ ਵਾਸਤੇ ਵੀ। ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਹੈ ਜੀ, ਉਹ ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਇਸ ਲੈਵਲ ਤੇ ਉਹ ਇੰਜੀਨੀਅਰਿੰਗ ਚ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ, ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅੰਦਾਜ਼ਾ ਲਾਉਣ ਵਾਸਤੇ ਸੈਟੇਲਾਈਟ ਜਿਹੜੇ ਇਮੇਜਿਸ ਨੇ ਉਹ ਸਾਡੇ ਕੋਲੇ, ਉਹਨਾਂ ਕੋਲੇ ਆਪਣਾ ਹੀ ਉੱਥੇ ਕੰਟਰੋਲ ਰੂਮ ਹੋਊਗਾ, ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਹਾਂ। ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ।